ਨਗਰ ਨਿਗਮ ਦੀਆਂ ਸਵੇਰ ਤੋਂ ਚੋਣਾਂ ਚੱਲਦੀਆਂ ਪਈਆਂ, ਸੱਤ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਹੋਣਗੀਆਂ, ਜਿੱਥੇ ਸਵੇਰ ਤੋਂ ਹੀ ਲੋਕ ਠੰਡ ਦੇ ਵਿੱਚ ਵੋਟਾਂ ਪਾ ਰਹੇ ਨੇ ਤੇ ਉੱਥੇ ਹੀ ਪਹਿਲੀ ਵਾਰ ਵੋਟ ਪਾਉਣ ਲਈ ਪਹੁੰਚੇ ਨੇ। ਆਪਾਂ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਤੁਹਾਡਾ?
ਪ੍ਰਿਆ।
ਪ੍ਰਿਆ, ਕਿੱਦਾਂ ਲੱਗ ਰਿਹਾ ਪਹਿਲੀ ਵਾਰ ਵੋਟ ਪਾਈ ਹੈ?
ਬਹੁਤ ਅੱਛਾ ਲੱਗ ਰਿਹਾ।
ਜਦੋਂ ਵੋਟ ਪਾਉਣ ਲਈ ਆਏ ਸੀ ਉਦੋਂ ਕੁਝ ਮਨ ਨੂੰ ਹੁੰਦਾ ਸੀ ਕਿਹਨੂੰ ਚੁਣੀਏ ਕਿਹਨੂੰ ਹੈ?
ਹਾਂਜੀ।
ਇਹ ਕਦੋਂ ਕੈਂਡੀਡੇਟ ਤੁਹਾਡੇ ਘਰਾਂ ਦੇ ਵਿੱਚ ਆਏ ਵੋਟ ਮੰਗਣ ਲਈ, ਕਿਹੜੇ ਮੁੱਦੇ ਸੀ ਕਿਹੜੇ ਤੁਸੀਂ ਉਹਨਾਂ ਨੂੰ ਦੱਸੇ ਹੋਣਗੇ ਮਹੱਲਿਆਂ ਦੇ?
ਜਿੱਦਾਂ ਘਰ ਅਹ, ਗਲੀ ਦੀਆਂ ਬਹੁਤ ਸਮੱਸਿਆ ਨੇ, ਉਹਨਾਂ ਨੇ ਬਹੁਤ ਹੱਲ ਕੀਤੀਆਂ ਨੇ। ਵੈਸੇ ਜਿੱਦਾਂ ਦੇ ਉਹਨਾਂ ਨੇ ਕੀਤੇ ਸਾਰੇ
ਜੀ, ਇਹ ਗੱਲ ਕਰੀਏ ਅਹ, ਹੁਣ ਪਹਿਲੀ ਵਾਰ ਵੋਟ ਪਾਈ ਹੈ, ਬਾਕੀ ਯੂਥ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿਹੜੇ ਅੱਜ ਵੀ ਆਪਣੇ ਘਰਾਂ ਦੇ ਵਿੱਚ ਬੈਠੇ ਹੋਏ ਨੇ, ਉਹ ਵੋਟ ਪਾਉਣ ਲਈ ਨਹੀਂ ਆ ਰਹੇ? ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ, ਕਿੱਦਾਂ ਤੁਸੀਂ ਵੋਟ ਪਾਉਣ ਲਈ ਘਰੇ ਅਹ, ਚੱਲ ਕੇ ਆਏ ਹੋ ਘਰ?
ਬਸ ਇਹੀ ਮੈਸੇਜ ਨੇ, ਸਾਰੇ ਜਣੇ ਘਰ ਆ ਕੇ, ਇੱਥੇ ਆ ਕੇ ਸਾਰੇ ਜਣੇ ਵੋਟ ਪਾਉਣ, ਸਭ ਨੂੰ ਸਪੋਰਟ ਕਰਨ, ਬਸ ਇਹੀ।
ਤੁਸੀਂ ਦੇਖਿਆ ਅਹ, ਪ੍ਰਿਆ ਨੇ ਦੱਸਿਆ ਪਹਿਲੀ ਵਾਰ ਵੋਟ ਪਾਈ ਹੈ, ਕਿੱਦਾਂ ਦਾ ਉਹਨਾਂ ਨੂੰ ਲੱਗਿਆ ਹੈ, ਤਾਂ ਉਹਨਾਂ ਨੇ ਮੁਸ਼ਕਲਾਂ ਵੀ ਦੱਸੀਆਂ ਗਲੀ ਦੀਆਂ, ਜੋ ਛੋਟੀਆਂ-ਛੋਟੀਆਂ ਮੁਸ਼ਕਲਾਂ ਹੈਗੀਆਂ ਉਹਨਾਂ ਨੇ ਦੱਸੀਆਂ। ਉਹ ਜੋ ਹੈ ਜਿਸ ਦੇ ਦੇਖਣਾ ਹੋਏਗਾ ਸ਼ਾਮ ਸੱਤ ਵਜੇ ਅਹ, ਜੋ ਹੈ ਚਾਰ ਵਜੇ ਤੋਂ ਬਾਅਦ ਕਿਸ ਦੇ ਸਿਰ ਦੇ ਉੱਤੇ ਤਾਜ ਸਜਦਾ ਹੈ। ਕੈਮਰਾਮੈਨ ਵਰਿੰਦਰ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।